ਲੇਬਰ ਦੇ ਨਾਲ ਹੋਈ ਲੜਾਈ, ਡਰਾਉਣ ਦੇ ਲਈ ਚੁੱਕ ਲਿਆ ਪਿਤਾ ਦੀ ਰਾਈਫਲ ਅਤੇ ਕਰ ਦਿੱਤੇ ਫਾਇਰ। ਰਾਮਪੁਰਾ ਜੀਆਰਪੀ ਪੁਲਿਸ ਦੇ ਆ ਗਿਆ ਹੱਥ ਅਤੇ ਫੜ ਕੇ ਕੀਤਾ ਗਿਆ ਮਾਮਲਾ ਦਰਜ। ਮਾਮਲਾ ਬੀਤੀ ਕੱਲ੍ਹ ਦਾ। ਅੱਜ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਸ਼ੁੱਕਰਵਾਰ ਨੂੰ 2 ਵਜੇ ਦੇ ਲਗਭਗ ਏਐਸਆਈ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਸ ਵਿਅਕਤੀ ਵੱਲੋਂ ਕੱਲ੍ਹ ਸਾਡੇ ਵੱਲੋਂ ਰੇਲਵੇ ਸਟੇਸ਼ਨ ਦੇ ਉੱਤੇ ਰਾਮਪੁਰਾ ਵਿਖੇ ਚੈਕਿੰਗ ਕੀਤੀ ਜਾ ਰਹੀ ਸੀ ਤਾਂ ਸਾਨੂੰ ਫਾਇਰ ਕਰਨ ਦੀ ਆਵਾਜ਼ ਸੁਣੀ, ਤਾਂ ਅਸੀਂ ਜਾ ਕੇ ਜਦ ਉੱਥੇ ਪਹੁੰਚੇ ਤਾਂ ਇਸ ਵਿਅਕਤੀ ਦੇ ਕੋਲੋਂ ਇੱਕ ਰਾਈਫਲ, ਤਿੰਨ ਖੋਲ ਅਤੇ ਇੱਕ ਜਿੰਦਾ ਆਪਣਾ ਇਸ ਦੇ ਕੋਲੋਂ ਕਾਰਤੂਸ ਮਿਲਿਆ ਹੈ। ਇਸ ਵਿਅਕਤੀ ਦੀ ਕਿਸੇ ਲੇਬਰ ਵਾਲੇ ਦੇ ਨਾਲ ਕਿਸੇ ਗੱਲ ਨੂੰ ਲੈ ਕੇ ਲੜਾਈ ਹੋਈ ਤੇ ਉਸ ਤੋਂ ਬਾਅਦ ਇਹ ਡਰਾਉਣ ਦੇ ਲਈ ਆਪਣੇ ਪਿਤਾ ਦੀ ਲਾਇਸੈਂਸੀ ਰਾਈਫਲ ਚੱਕ ਲਿਆ ਤੇ ਇਸ ਨੇ ਉੱਥੇ ਆ ਕੇ ਫਾਇਰ ਕਰ ਦਿੱਤੇ ਗਏ, ਜਿਸ 'ਤੇ ਕਾਰਵਾਈ ਕਰਦੇ ਹੋਏ ਜੀਆਰਪੀ ਰਾਮਪੁਰਾ ਥਾਣਾ ਵਿਖੇ ਇਸ 'ਤੇ ਮਾਮਲਾ ਦਰਜ ਕੀਤਾ ਗਿਆ ਤੇ ਅੱਜ ਇਸ ਨੂੰ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਮੈਡੀਕਲ ਇਹਨੇ ਇਸ ਦਾ ਕਰਵਾ ਕੇ ਇਸ ਨੂੰ ਜੇਲ੍ਹ ਭੇਜ ਦਿੱਤਾ ਗਿਆ।
ਜੀ ਸਰ, ਕੀ ਪੂਰਾ ਮਾਮਲਾ ਕੀ ਹੈ?
ਸਰ, ਇਹ ਮਾਨਯੋਗ ਡੀਜੀਪੀ ਸਾਹਿਬ ਰੇਲਵੇ, ਡੀਐਸਪੀ ਸਾਹਿਬ ਫਿਰੋਜ਼ਪੁਰ, ਐਸਐਚਓ ਸਾਹਿਬ ਜੀਆਰਪੀ ਬਠਿੰਡਾ ਦੇ ਹੁਕਮਾਂ ਅਨੁਸਾਰ ਚੈਕਿੰਗ ਕਰ ਰਹੇ ਸੀ ਕੱਲ੍ਹ ਮਿਤੀ 25/7 ਨੂੰ, ਤੇ ਦੌਰਾਨੇ ਚੈਕਿੰਗ ਰੇਲਵੇ ਪਲੇਟੀ ਤੇ ਇੱਕ ਫਾਇਰ ਦੀ ਆਵਾਜ਼ ਆਈ। ਆਵਾਜ਼ ਸੁਣ ਕੇ ਅਸੀਂ ਮੌਕੇ ਤੇ ਗਏ ਤੇ ਜਾ ਕੇ ਜਿਹੜਾ ਹੈਗਾ 12 ਬੋਰ ਰਾਈਫਲ ਸਮੇਤ ਤੇ ਇਹਨੂੰ ਕਾਬੂ ਕੀਤਾ, ਜਿਹਦੇ ਹਨ ਤਿੰਨ ਖੋਲ, ਇੱਕ ਜਿੰਦਾ ਆਪਣਾ ਰੌਂਦ ਬਰਾਮਦ ਹੋਇਆ।
ਕੀ ਕਾਰਨ ਕੀ ਸੀ ਫਾਇਰ ਕਰਨ ਦਾ?
ਕਾਰਨ ਇਹਦਾ ਕੋਈ ਆਪਣਾ ਉੱਥੇ ਲੇਬਰ ਵਾਲਾ ਨਾਲ ਥੋੜ੍ਹਾ ਸੀਗਾ ਕੋਈ ਲੈਣ ਦੇਣ ਦਾ, ਤੇ ਉਹਦੇ ਨਾਲ ਇਹ ਆਪਣਾ ਆ ਗਿਆ ਤੇ ਡਰਾਉਣ ਦੀ ਖਾਤਰ ਉਹਨਾਂ ਨੂੰ ਹਵਾਈ ਫਾਇਰ ਕੀਤੇ ਨੇ।
ਕੀ ਅਸਲਾ ਲਾਇਸੈਂਸੀ ਸੀਗਾ ਕਿ?
ਅਸਲਾ ਇਹਦੇ ਫਾਦਰ ਨਾਮ ਤੇ ਸੀਗਾ ਜੀ।
ਕਿਸ ਤਰ੍ਹਾਂ ਦੀ ਕਾਰਵਾਈ ਕਰ ਰਹੇ?
ਕਾਰਵਾਈ ਕਰਤੀ ਸਾਰਿਆਂ ਦੇ, ਕੱਲ੍ਹ ਮੁਕੱਦਮਾ ਦਰਜ ਕਰਤਾ ਜੀ। ਇੱਕ ਮੁਕੱਦਮਾ ਨੰਬਰ ਕਰਤਾ ਅਸੀਂ 53 ਜੀ, ਅੰਡਰ ਸੈਕਸ਼ਨ 125 ਬੀਐਨਐਸ 25, 53, 59।